ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਐਸੀ ਬੁਰੀ ਤੇ ਆਈ ਪਈ ਆ ਵੀ ਐਉਂ ਲੱਗਦਾ ਵਾ ਜਿਵੇਂ ਇਹ ਜਿਹੜੇ ਪੰਜਾਬ ਦੇ ਲੋਕ ਆ, ਜਿਨ੍ਹਾਂ ਨੇ ਬਾਨਵੇਂ ਸੀਟਾਂ ਦੇ ਕੇ ਨਵਾਜਿਆ ਸੀਗਾ, ਇਹ ਕਿਸੇ ਦੂਜੇ ਗ੍ਰਹਿ ਦੇ ਪ੍ਰਾਣੀ ਆ। ਪੰਜਾਬ ਵਾਸੀਓ, ਜਰਾ ਕੁ ਸੋਚੋ, ਇਹ ਜ਼ਮੀਨਾਂ ਜਿਹੜੀਆਂ ਤੇ ਅੱਜ ਕਬਜ਼ੇ ਕੀਤੇ ਜਾ ਰਹੇ ਆ, ਉਹਨਾਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਆ, ਨੈਸ਼ਨਲ ਹਾਈਵੇ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ। ਔਰ ਇਹ ਇੱਕ ਵਾਰੀ ਨਹੀਂ ਹੋਇਆ ਪੂਰੇ ਪੰਜਾਬ ਦੇ ਵਿੱਚ, ਜਿੰਨੀ ਵਾਰਾਂ ਵੀ ਕਬਜ਼ਾ ਕਰਨ ਆਇਆ, ਜਦੋਂ ਕਬਜ਼ਾ ਕਰਨ ਆਇਆ, ਕਿਸੇ ਜ਼ਿਮੀਂਦਾਰ ਨੇ ਪੈਸੇ ਨਹੀਂ ਲਏ ਤੇ ਉਹਦੀ ਜ਼ਮੀਨ ਤੇ ਜਦੋਂ ਫਸਲ ਵਾਹ ਦਿੱਤੀ, ਖਮਿਆਜਾ ਭੁਗਤ ਕੇ ਜਾਂਦੇ ਰਹੇ ਆ। ਸੌ ਜੁੱਤਾ ਵੀ, ਸੌ ਗੰਢਾ ਵੀ ਤੇ ਸੌ ਜੁਰਮਾਨਾ ਵੀ ਭਰ ਕੇ ਜਾਂਦੇ ਰਹੇ ਆ। ਪਰ ਪੰਜਾਬ ਪੁਲਿਸ ਦੀਆਂ ਧਾੜਾਂ ਜਿਵੇਂ ਅੱਜ ਤੜਕੇ ਫੇਰ ਗੁਰਦਾਸਪੁਰ ਦੇ ਵਿੱਚ ਕਹਿਰ ਕਮਾਇਆ ਵਾ, ਜਿਵੇਂ ਪੱਗਾਂ ਲਾਹੀਆਂ ਗਈਆਂ ਵਾ, ਜਿਵੇਂ ਇੱਜ਼ਤਾਂ ਰੋਲੀਆਂ ਗਈਆਂ ਵਾ, ਭਗਵੰਤ ਮਾਨ ਸਰਕਾਰ ਦੇ ਇਹ ਹਿਟਲਰੀ ਫਰਮਾਨ ਜਿਹੜੇ ਆ ਉਹ ਲਗਾਤਾਰ ਜਾਰੀ ਆ, ਕਿਉਂਕਿ ਕਾਰਪੋਰੇਟਰਾਂ ਨੂੰ ਕਬਜ਼ਾ ਕਰਾ ਕੇ ਪੰਜਾਬ ਨੂੰ ਕਲੋਨੀ ਦਾ ਰੂਪ ਦੇਣ ਦੀ ਤਿਆਰੀ ਆ। ਪੂਰੇ ਪੰਜਾਬ ਦੇ ਵਿੱਚ ਹਾਈਵੇ ਦਾ ਜਾਲ ਵਿਛਾ ਕੇ ਪੂਰੀ ਜ਼ਮੀਨ ਹਥਿਆਉਣ ਦੀ ਤਿਆਰੀ ਆ। ਅਸਲ ਦੇ ਵਿੱਚ ਮੋਦੀ ਲਾਣੇ ਦਾ, ਭਗਵੰਤ ਲਾਣੇ ਦਾ ਜ਼ੋਰ ਲੱਗਾ ਖੜਾ ਵਾ ਵੀ ਕਿਵੇਂ ਇੱਥੇ ਕਾਰਪੋਰੇਟਰਾਂ ਨੂੰ ਕਾਬਜ਼ ਕਰਾ ਕੇ ਅੰਨ ਸੈਕਟਰ ਦੇ ਉੱਤੇ, ਅਨਾਜ ਸੈਕਟਰ ਦੇ ਉੱਤੇ ਪੂਰੀ ਤਰ੍ਹਾਂ ਕਾਬ ਤਰ੍ਹਾਂ ਕਾਬਜ਼ ਕੀਤਾ ਜਾਵੇ। ਤੇ ਜਰਾ ਸੋਚੋ ਪੰਜਾਬੀਓ, ਜਦੋਂ ਖੇਤੀ ਮੰਡੀ ਟੁੱਟ ਗਈ, ਜਦੋਂ ਐਫਸੀਆਈ ਜਿਹੜੀ ਆ ਏਜੰਸੀ ਆ ਉਹ ਖਰੀਦ ਤੋਂ ਬਾਹਰ ਚਲੇਗੀ, ਤੇ ਫਿਰ ਜਿਹੜੀ ਕਣਕ ਵਾ ਦੋ ਰੁਪਏ ਕਿਲੋ ਵਾਲੀ ਜਾਂ ਫ੍ਰੀ ਵਾਲੀ ਕਿੱਥੋਂ ਆਉਣੀ ਆ? ਫਿਰ ਫ੍ਰੀ ਬਿਜਲੀ ਕੀ ਕਰਨੀ ਜੇ? ਅਸਲ ਦੇ ਵਿੱਚ ਇਹ ਆ ਵੀ ਹੁਣ ਇਸ ਟਾਈਮ ਦੇ ਉੱਤੇ ਲੜਾਈ ਬਰੂਹਾਂ ਅੱਗੇ ਆ ਚੁੱਕੀ ਆ। ਜਿਹੜੇ ਨੌਜਵਾਨਾਂ ਨੇ ਗੀਤ ਪਾਏ ਸੀ, ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ ਤੇ ਅਸੀਂ ਵੱਢਾਂਗੇ, ਸੱਚੀ ਮੁੱਚੀ ਉਹ ਪਹਿਲੇ ਅੰਦੋਲਨ ਦੀ ਇੱਕ ਖੂਬਸੂਰਤ ਤਸਵੀਰ ਸੀਗੀ। ਅੱਜ ਪੈਲੀ ਦੇ ਵਿੱਚ ਬਗਾਨਾ ਪੈਰ ਕੀ, ਬਗਾਨੀਆਂ ਧਾੜਾਂ ਜਿਹੜੀਆਂ ਉਹ ਜੇਸੀਬੀਆਂ, ਹੈਡਰੇ, ਪੋਕਲੈਂਡਾਂ ਲੈ ਕੇ ਬੁਰੀ ਤਰ੍ਹਾਂ ਤਬਾਹੀ ਕਰ ਰਹੀਆਂ ਵਾ। ਫਸਲ ਤਿਆਰੀ ਦੇ ਕੰਢੇ ਦੇ ਉੱਤੇ ਆ, ਰੁਪਈਆ ਦਿੱਤਾ ਕੋਈ ਨਹੀਂ, ਔਰ ਕਹਿੰਦੇ ਧੱਕੇ ਨਾਲ ਕਬਜ਼ਾ ਕਰਾ ਕੇ ਇੱਥੇ ਪ੍ਰਾਈਵੇਟ ਰੋਡ ਜਿਹੜੇ ਕੱਢਣੇ ਆ। ਕੀ ਇਹ ਤੁਹਾਨੂੰ ਵਾਰਾ ਖਾਂਦਾ ਵਾ? ਅੱਜ ਜੋ ਕੁਝ ਭਗਵੰਤ ਮਾਨ ਨੇ ਤੜਕੇ ਤੋਂ ਹਜ਼ਾਰਾਂ ਪੁਲਿਸ ਕਰਮਚਾਰੀ ਲਾ ਕੇ, ਉਹਨਾਂ ਦੇ ਹੱਥਾਂ ਦੇ ਵਿੱਚ ਡਾਂਗਾਂ ਫੜਾ ਕੇ, ਉਹਨਾਂ ਦੀ ਹੱਥਾਂ ਦੇ ਵਿੱਚ ਛਿੱਕੂ ਜੇ ਫੜਾ ਕੇ ਜਿਵੇਂ ਤਸ਼ੱਦਦ ਢਾਇਆ ਵਾ, ਸਾਡੇ ਅਨੇਕਾਂ ਕਿਸਾਨ, ਬਜ਼ੁਰਗ ਕਿਸਾਨ ਪੱਗਾਂ ਵੀ ਉਹਨਾਂ ਲਵਾਈਆਂ ਔਰ ਜ਼ਖਮੀ ਵੀ ਹੋਏ ਆ, ਹਸਪਤਾਲਾਂ ਨੂੰ ਜਾ ਰਹੇ ਆ। ਔਰ ਉਹਨਾਂ ਦੀ ਅਸੀਂ ਪੋਜੀਸ਼ਨ ਵੇਖ ਵਾਸਤੇ ਵੇਖਣ ਵਾਸਤੇ ਆਗੂਆਂ ਨੂੰ ਉੱਥੇ ਘੱਲ ਦਿੱਤਾ ਵਾ। ਜਿਵੇਂ ਜਿਵੇਂ ਉੱਥੇ ਆਗੂ ਉੱਥੇ ਅਗਵਾਈ ਕਰਦੇ ਆ, ਜੋ ਦੱਸਣਗੇ ਉਹਦੇ ਮੁਤਾਬਕ ਪੰਜਾਬ ਵਾਸੀਓ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸਾਰਾ ਪਰਿਵਾਰ ਔਰ ਜਿੰਨੇ ਵੀ ਚਾਹੁੰਦੇ ਜੇ ਜ਼ਮੀਨਾਂ ਬਚਣ, ਉਹ ਸਾਰੇ ਤਿਆਰ ਬਰ ਤਿਆਰ ਰਹੋ। ਅਗਲਾ ਜੋ ਵੀ ਆਪਾਂ ਨੂੰ ਉਧਰੋਂ ਆਗੂ ਸੰਦੇਸ਼ ਦੇਣਗੇ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਕੱਲੇ ਕੱਲੇ ਜੀ ਨੂੰ ਸੜਕਾਂ ਤੇ ਆਉਣਾ ਪੈਣਾ ਜੇ, ਕੱਲੇ ਕੱਲੇ ਜੀ ਨੂੰ ਘਰੋਂ ਬਾਹਰ ਨਿਕਲਣਾ ਪੈਣਾ ਜੇ। ਕਿੱਥੇ ਜਾਵਾਂਗੇ? ਦਿੱਲੀ ਨੇ ਆਪਣੀ ਤੋਂ ਦਿੱਲੀ ਖੋਹ ਲਈ, ਕੇਂਦਰ ਸਰਕਾਰ ਨੇ ਦਿੱਲੀ ਖੋਹ ਲਈ ਆ, ਸ਼ੰਭੂ ਬਾਰਡਰ ਤੇ ਬੈਠੇ ਤੇਰਾਂ ਮਹੀਨੇ ਹੋ ਗਏ ਆ। ਔਰ ਪੰਜਾਬ ਦੇ ਭਗਵੰਤ ਮਾਨ ਨੇ ਚੰਡੀਗੜ੍ਹ ਖੋਹ ਲਿਆ ਵਾ। ਸਾਡੇ ਕਿਸਾਨ ਆਗੂ ਜਾਣ ਲੱਗੇ ਸੀਗਾ ਸੈਂਤੀ ਜਥੇਬੰਦੀਆਂ, ਚੰਡੀਗੜ੍ਹ ਖੋਹ ਲਿਆ। ਦੱਸੋ ਕਿਹੜਾ ਟਿਕਾਣਾ ਜੇ? ਜਿਹੜੇ ਬਾਹਰ ਚਾਲੀ ਚਾਲੀ, ਪੰਤਾਲੀ ਪੰਤਾਲੀ ਲੱਖ ਲਾ ਕੇ ਭੇਜੇ ਆ, ਉਹਨਾਂ ਦੇ ਹੱਥ ਬੰਨ੍ਹ ਕੇ, ਉਹਨਾਂ ਨੂੰ ਬੇੜੀਆਂ ਪਾ ਕੇ ਜਹਾਜ਼ਾਂ ਤੇ ਤੁਹਾਡੇ ਘਰੀਂ ਸੁੱਟਿਆ ਜਾ ਰਿਹਾ। ਔਰ ਦਿੱਲੀ ਦਰਬਾਰ ਵਾਲੇ ਕਹਿੰਦੇ ਆ ਤੁਹਾਨੂੰ ਘਰੋਂ ਕੱਢਣਾ ਵਾ। ਲੜਾਈ ਹੁਣ ਇੱਥੇ ਆ ਗਈ ਜੇ। ਅਸਲ ਦੇ ਵਿੱਚ ਹੁਣ ਇਹਨਾਂ ਦੀ ਸਾਨੂੰ ਘਰੋਂ ਕੱਢਣ ਦੀਆਂ ਤਿਆਰੀਆਂ ਜੇ, ਤੇ ਘਰੋਂ ਨਿਕਲਣਾ ਜੇ ਤੇ ਇਸ ਤਰੀਕੇ ਨਾਲ ਨਿਕਲੋ ਵੀ ਆਪਾਂ ਹੱਕ ਤੇ ਸੱਚ ਲਈ ਲੜਨ ਮਰਨ ਲਈ ਤਿਆਰ ਹੋਈਏ, ਤਾਂ ਜੋ ਇਹ ਜ਼ਮੀਨਾਂ ਜਿਹੜੀਆਂ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਛੇ ਹਜ਼ਾਰ ਦੀ ਕੁਰਬਾਨੀ ਦੇ ਕੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਲਈਆਂ ਸੀ, ਇਹ ਨਾ ਜਾਣ। ਜੋਰਾਵਰ ਸਿੰਘ, ਫਤਿਹ ਸਿੰਘ, ਚਮਕੌਰ ਦੀ ਗੜ੍ਹੀ, ਸਰਹੰਦ ਦੀ ਦੀਵਾਰ ਪੁਕਾਰ ਪੁਕਾਰ ਕੇ ਗੁਰਦਾਸ ਨੰਗਲ ਦੀ ਗੜ੍ਹੀ ਕਹਿ ਰਹੀ ਆ ਵੀ ਜੇ ਕਿਤੇ ਤੁਸੀਂ ਨਾ ਜਾਗੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੱਤ ਸੌ ਸਿੰਘਾਂ ਸਮੇਤ ਜਿਵੇਂ ਮਹਿਰੋਲੀ ਵਿੱਚ ਜਾ ਕੇ ਸ਼ਹੀਦ ਕੀਤਾ ਸੀ ਕੋਹ ਕੋਹ ਕੇ, ਉਦਾਂ ਦੀਆਂ ਤਿਆਰੀਆਂ ਭਗਵੰਤ ਮਾਨ ਨੇ ਤੇ ਕੇਂਦਰ ਦੀ ਸਰਕਾਰ ਨੇ ਕਰ ਲਈਆਂ ਜੇ। ਇਹ ਨਾ ਕਿਹੋ ਵੀ ਉਦੋਂ ਮੁਗਲ ਸੀ ਤੇ ਅੱਜ ਵਾਲੇ ਘੱਟ ਨੇ, ਅੱਜ ਵਾਲੇ ਉਹਨਾਂ ਮੁਗਲਾਂ ਨਾਲੋਂ ਉੱਪਰ ਦਾ ਦਰਜਾ ਜਿਹੜੇ ਉਹ ਰੱਖ ਰਹੇ ਆ। ਜਿਹੜੇ ਤਰੀਕੇ ਦੇ ਨਾਲ ਕੁੱਟਮਾਰ ਹੋ ਰਹੀ ਆ, ਜਿਵੇਂ ਇਹਨਾਂ ਦਿਨਾਂ ਦੇ ਵਿੱਚ ਪੱਕੀਆਂ ਫਸਲਾਂ ਦੇ ਵਿੱਚ ਕਬਜ਼ੇ ਲਏ ਜਾ ਰਹੇ ਆ, ਇਹ ਬਹੁਤ ਘਾਤਕ ਜੇ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਣਾ ਦੇਸ਼ ਬਚਾਈਏ, ਆਪਣਾ ਪੰਜਾਬ ਬਚਾਈਏ, ਆਪਣੀ ਕਿਸਾਨੀ ਤੇ ਜਵਾਨੀ ਬਚਾਈਏ। ਔਰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹ ਵੰਗਾਰ ਵਾ ਵੀ ਜੇ ਤੈਨੂੰ ਲੱਗਦਾ ਵਾ ਵੀ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ, ਪੰਜਾਬ ਨੂੰ ਮਾਰ ਕੇ, ਮੈਂ ਆਪਣੇ ਚੇਤਿਆਂ ਨੂੰ ਕਬਜ਼ਾ ਕਰਾ ਕੇ ਤੇ ਕਿਤੇ ਚਾਰ ਯੁੱਗ ਦੀ ਆਰਜ਼ੂ ਲੈ ਕੇ ਜੀਣਾ ਜੀਂਦੇ ਰਹਿਣਾ ਤੂੰ, ਤੇ ਫਿਰ ਇਹ ਸੋਚ ਲਾ, ਤੇ ਨਹੀਂ ਤੇ ਭਾਈ ਤੇਰਾ ਹੱਕ ਬਣਦਾ ਵਾ। ਪੰਜਾਬੀ ਪੁੱਤਰਾਂ ਨੇ ਤੈਨੂੰ ਮਾਣ ਨਾਲ ਮਾਣ ਕਰਕੇ ਚੁਣਿਆ ਸੀ, ਪਰ ਅੱਜ ਤੂੰ ਪੰਜਾਬੀਆਂ ਦੇ ਬਰਖਲਾਫ ਭੁਗਤ ਰਿਹਾ ਵਾ। ਇਹ ਹਮੇਸ਼ਾ ਹੀ ਯਾਦ ਰੱਖਣਗੇ, ਆਉਣ ਵਾਲਾ ਸਮਾਂ ਦੱਸੂਗਾ ਵੀ ਸਭ ਤੋਂ ਐਂਟੀ ਕਿਸਾਨ, ਐਂਟੀ ਮਜ਼ਦੂਰ, ਐਂਟੀ ਕਮਿਊਨਿਟੀ, ਐਂਟੀ ਪੰਜਾਬ ਜੇ ਮੁੱਖ ਮੰਤਰੀ ਸੀ ਤੇ ਉਹ ਭਗਵੰਤ ਮਾਨ ਸੀ। ਇਹ ਆਪਣੇ ਤੇ ਲੇਬਲ ਲਵਾ ਕੇ ਇੱਥੋਂ ਜਾਣਾ ਵਾ ਕਿ ਜਾਂ ਸੱਚੀ ਮੁੱਚੀ ਪੰਜਾਬੀਆਂ ਦੇ ਹੱਕ 'ਚ ਖੜੋਣਾ ਵਾ, ਤੇਰੇ ਪਾਲੇ 'ਚ ਗੇਂਦ ਆ। ਸੋ ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਹਰ ਹਾਲ ਦੇ ਵਿੱਚ ਪੰਜਾਬੀਓ ਤੁਸੀਂ ਜਿੱਤੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।